ਸਤਿ ਸ਼੍ਰੀ ਅਕਾਲ, ਕਿਵੇਂ ਪੰਜਾਬ ਦੇ ਨੌਜਵਾਨੋ? ਉਮੀਦ ਹੈ ਦੀਵਾਲੀ ਤੇ ਹੋਰ ਤਿਉਹਾਰ ਸਾਰੇ ਵਧੀਆ ਨਿਕਲ ਗਏ ਹੋਣਗੇ। ਹੁਣ ਵਿਹਲੇ ਕੀ ਕਰੋਗੇ? ਆਜੋ ਕਰਦੇ ਹਾਂ ਪੰਜਾਬ ਪੁਲਿਸ ਦੇ ਕਾਂਸਟੇਬਲ ਦੀ ਤਿਆਰੀ। ਹੁਣ ਤੁਸੀਂ Punjab Police Constable 2026 ਅਗਰ ਕਲੀਅਰ ਕਰਨਾ ਹੈ ਤਾਂ ਉਹਦੀ ਤਿਆਰੀ ਤਾਂ ਹੁਣ ਤੋਂ ਕਰਨੀ ਪਊਗੀ। ਨੋਟੀਫਿਕੇਸ਼ਨ ਆਏ ਤੋਂ ਬਾਅਦ ਤਾਂ ਸਮਾਂ ਨਹੀਂ ਹੁੰਦਾ। ਤਾਂ ਹੁਣ 5 ਤੋਂ 6 ਮਹੀਨੇ ਅਗਰ ਲਗਾਣੇ ਆ ਤਾਂ ਪੇਪਰ ਕਲੀਅਰ ਕਰਨਾ ਹੈ, ਆਜੋ IBT Patiala visit ਕਰੋ। ਪੇਪਰ ਲਈ ਜੋ ਕੁਆਲੀਫਿਕੇਸ਼ਨ ਹੈ ਪਲੱਸ 2 ਹੈ, ਏਜ ਹੈ 18 ਤੋਂ 28 ਸਾਲ, 18 ਤੋਂ ਲੈ ਕੇ 28 ਸਾਲ ਦਾ ਬੱਚਾ ਅਪੀਅਰ ਹੋ ਸਕਦਾ ਹੈ। ਪੇਪਰ ਜੋ ਹੈ ਤਾਂ ਜੂਨ ਜੁਲਾਈ ਤੱਕ ਅਗਰ ਹੁੰਦਾ ਤਾਂ ਤੁਹਾਡੇ ਕੋਲੇ ਹੁਣ 6 ਤੋਂ 7 ਮਹੀਨੇ, ਲਗਭਗ 7-8 ਮਹੀਨੇ ਵੀ ਹੈਗੇ ਆ। 1700 ਪੋਸਟਾਂ ਕਹਿ ਰਹੇ ਹੈ, ਵੱਧ ਵੀ ਸਕਦੀਆਂ। ਜਨਵਰੀ ਜਾਂ ਫਰਵਰੀ ਚ ਨੋਟੀਫਿਕੇਸ਼ਨ ਆ ਸਕਦੀ ਹੈ। ਤਾਂ ਇੱਕ ਵਾਰੀ ਆ ਕੇ IBT Patiala, IBT university visit ਕਰੋ, ਬਾਕੀ ਸਾਰੀ ਡਿਟੇਲ ਉਹਦੇ ਚ ਦਵਾਂਗੇ। ਹੁਣ ਤੋਂ ਤਿਆਰੀ ਕਰੋ ਤਾਂ ਪੇਪਰ ਹੋਊਗਾ, ਨਹੀਂ ਨਹੀਂ ਹੋਊਗਾ। ਤਾਂ ਆਓ ਇੱਕ ਵਾਰੀ IBT Patiala. ਸਤਿ ਸ਼੍ਰੀ ਅਕਾਲ ਜੀ, ਧੰਨਵਾਦ।